ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਸ ਟਾਈਮ ਨਾ ਗਰਮੀ ਵਧਣ ਕਰਕੇ ਲੂਜ ਮੋਸ਼ਨ ਦੀ ਕਾਫੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਆ। ਇਹਦਾ ਸਸਤਾ ਸੁੰਦਰ ਵਧੀਆ ਇਲਾਜ ਤੁਹਾਨੂੰ ਇਹ ਦੱਸ ਰਿਹਾ ਕਿ ਤੁਸੀਂ ਬਾਜ਼ਾਰ ਤੋਂ ਦੋ ਪੈਕਟ ਇਸਬਗੋਲ ਦੇ ਲੈ ਆਉਣੇ ਆ, ਕੋਈ ਦਸ ਦਸ ਰੁਪਏ ਦੇ ਆਉਣਗੇ, ਅਤੇ ਵੀਹ ਕੁ ਰੁਪਏ ਦਾ ਦਹੀਂ ਲੈ ਆਉਣਾ ਵਾ। ਅੱਧਾ ਦਹੀਂ ਲੈ ਲੈਣਾ, ਉਹਦੇ 'ਚ ਮਿੱਠਾ ਜਿੰਨਾ ਖਾਣਾ ਤੁਸੀਂ ਲੋੜ ਅਨੁਸਾਰ ਮਿਕਸ ਕਰਕੇ, ਅਤੇ ਅੱਧਾ ਉਹਦੇ ਵਿੱਚ ਤੁਸੀਂ ਪੈਕਟ ਇਸਬਗੋਲ ਦਾ ਪਾ ਲੈਣਾ ਵਾ। ਪਾ ਕੇ ਉਹਨੂੰ ਹਿਲਾ ਕੇ ਅਤੇ ਜ਼ਿਆਦਾ ਟਾਈਮ ਪਿਆ ਨਹੀਂ ਰਹਿਣ ਦੇਣਾ, ਉਸੇ ਟਾਈਮ ਹੀ ਖਾ ਲੈਣਾ ਵਾ, ਕਿਉਂਕਿ ਉਹ ਫਿਰ ਫੁਲਾਓ ਕਰ ਜਾਂਦਾ ਅਤੇ ਉਹ ਅੰਦਰ ਜਾ ਕੇ ਪੇਟ ਦੇ ਫੁਲਾ ਕਰੂਗਾ। ਉਹਦੇ ਨਾਲ ਇੱਕ ਤਾਂ ਐਂਟੀਬਾਇਓਟਿਕ ਬਣ ਜਾਂਦਾ, ਤੁਹਾਡੀ ਇਨਫੈਕਸ਼ਨ ਦੂਰ ਕਰੂਗਾ ਔਰ ਪੇਟ ਦੀ ਜਿਹੜੀ ਪ੍ਰੋਬਲਮ ਆ, ਜਿਹੜਾ ਲੂਜ ਮੋਸ਼ਨ ਦੀ ਜਾਂ ਗੁੜ ਗੁੜ ਹੁੰਦਾ, ਉਹ ਸਭ ਠੀਕ ਹੋ ਜਾਊਗਾ। ਠੀਕ ਹੈ, ਅਤੇ ਲੋੜ ਅਨੁਸਾਰ ਤੁਸੀਂ ਵਰਤ ਸਕਦੇ ਜੀ। ਠੀਕ ਆ। ਇੱਕ ਅਤੇ ਇਹਦਾ ਜਿਹੜਾ ਫਰਕ ਰੱਖਣਾ ਪਹਿਲੀ ਖੁਰਾਕ ਦਾ ਦੂਜੀ ਦਾ, ਉਹ ਕੋਈ ਘੰਟੇ ਘੰਟੇ ਕੁ ਦਾ ਇੱਕ ਇੱਕ ਘੰਟੇ ਦਾ ਫਰਕ ਪਾ ਕੇ ਦੂਜੀ ਖੁਰਾਕ ਖਾ ਲਓ ਪਹਿਲੀ ਨਾਲੋਂ, ਅਤੇ ਦੋ ਖੁਰਾਕਾਂ ਖਾਣ ਤੋਂ ਬਾਅਦ ਤੁਹਾਨੂੰ ਪਤਾ ਲੱਗੂ। ਜੇ ਤੀਜੀ ਮਹਿਸੂਸ ਹੋਵੇ ਤਾਂ ਦੋ ਤਿੰਨ ਘੰਟੇ ਦੇ ਗੈਪ ਨਾਲ ਤੀਜੀ ਵੀ ਖਾ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।